ਮੈਂ ਜ਼ੋਰ ਦਿੱਤਾ ਸੀ ਕਿ ਮੈਨੂੰ ਲਿਖਤੀ ਸਮਝੌਤਾ ਕੀਤਾ ਜਾਵੇ, ਤੇ ਮੇਰਾ ਖਿਆਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਲਿਖਤੀ ਸਮਝੌਤਾ ਕਰਨ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਬਣੀ। ਤੇ ਖਾਸ ਕਰਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਆ, ਉਹਨੂੰ ਜਿਹੜਾ ਫੌਰੀ ਤੌਰ ਤੇ ਜਿਹੜਾ ਰਿਹਾ ਕੀਤਾ ਜਾਵੇ। ਕੋਈ ਵੀ ਬੰਦਾ ਮਾਨਸਿਕ ਤੌਰ ਤੇ ਜਦੋਂ ਪਰੇਸ਼ਾਨ ਹੁੰਦਾ, ਉਹਨੂੰ ਡਾਕਟਰਾਂ ਨੇ ਡਿਕਲੇਅਰ ਵੀ ਕੀਤਾ ਹੋਵੇ, ਉਹ ਦਵਾਈਆਂ ਦੇ ਸਿਰ ਤੇ ਹੀ ਜ਼ਿੰਦਗੀ ਆਪਣੀ ਕੱਟਦਾ ਹੋਵੇ, ਉਹਨੂੰ ਆਪਣੇ ਆਪ ਦਾ ਵੀ ਪਤਾ ਨਾ ਹੋਵੇ, ਤੇ ਇਹੋ ਜਿਹੇ ਬਿਮਾਰ ਬੰਦੇ ਨੂੰ ਦੁਨੀਆ ਦੇ ਕਿਸੇ ਵੀ ਦੇਸ਼ ਦੀ ਜੇਲ੍ਹ ਦੇ ਵਿੱਚ ਜਾਂ ਦੁਨੀਆ ਦੇ ਕਿਸੇ ਵੀ ਕਾਨੂੰਨ ਦੇ ਤਹਿਤ ਉਹਨੂੰ ਜਿਹੜਾ ਜੇਲ੍ਹ 'ਚ ਨਹੀਂ ਰੱਖਿਆ ਜਾ ਸਕਦਾ। ਸੱਤ ਮੈਂਬਰੀ ਕਮੇਟੀ ਜਿਹੜੀ ਸੀ, ਜਿਹਨੇ ਫੈਸਲਾ ਕਰਨਾ ਹੁੰਦਾ, ਹਰ ਸਾਲ ਉਹ ਕਮੇਟੀ ਬੈਠਦੀ ਹੈ, ਉਹ 'ਚ ਪੰਜ ਮੈਂਬਰ ਇਹਨਾਂ ਦੇ ਖੁਦ ਆਪਣੇ ਹੋਣ ਤੇ ਕਿਵੇਂ ਨਹੀਂ ਇਹ ਕਰ ਸਕਦੇ ਫੈਸਲਾ? ਜੇਕਰ ਉਹਨੇ ਲਿਖਤੀ ਸਮਝੌਤਾ ਕਰਕੇ ਉਹ 'ਤੇ ਅਮਲ ਨਹੀਂ ਸੀ ਕਰਨਾ, ਤੇ ਫਿਰ ਲਿਖਤੀ ਸਮਝੌਤਾ ਉਹਨੂੰ ਦੇਣ ਦੀ ਲੋੜ ਕੀ ਸੀ? ਪੰਜਾਬ ਦੇ ਵਿੱਚ ਵੀ ਤੇ ਇਹੋ ਕੁਝ ਕੀਤਾ, ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਵਾਅਦਿਆਂ ਦੇ ਉੱਪਰ ਨਾ ਪੰਜਾਬ 'ਚ ਚੱਲ ਰਹੇ ਨੇ ਨਾ ਦਿੱਲੀ ਤੇ। ਇਹਦਾ ਜਿੰਦਾ ਜਾਗਦਾ ਸਬੂਤ ਮੈਂ ਤੁਹਾਨੂੰ ਪੇਸ਼ ਕਰ ਰਿਹਾ। ਤੇ ਬੰਦੀ ਸਿੰਘਾਂ ਦੇ ਰਿਹਾਈ ਦੇ ਉੱਪਰ ਅਸੀਂ ਸਾਰੀਆਂ ਸਟੇਜਾਂ ਦੇ ਸਟੇਟਾਂ ਦੇ ਨਾਲ ਜਿੱਥੇ ਜਿੱਥੇ ਵੀ ਹੈਗੇ ਨੇ, ਉਹ ਮਸਲਾ ਜਿਹੜਾ ਉਠਾ ਕੇ ਆਪਾਂ ਉਹਨੂੰ ਹੱਲ ਕਰਾਂਗੇ। ਅੱਜ ਨੌਂ ਸਾਲ ਬੀਤ ਗਏ ਨੇ, ਕਿੰਨਾ ਕੁ ਸਮਾਂ ਸਰਕਾਰਾਂ ਨੂੰ ਚਾਹੀਦਾ? ਇੱਕ ਦਿਨ ਹੁੰਦਾ, ਦੋ ਦਿਨ ਹੁੰਦੇ, ਇੱਕ ਸਾਲ ਹੋ ਗਿਆ, ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਏ, ਨੌਂ ਸਾਲ ਤਾਂ ਨਹੀਂ ਚਾਹੀਦੇ ਵਿਚਾਰਾਂ ਕਰਨ ਲਈ। ਸਿੱਧੇ ਤੇ ਸਿੱਧੇ ਮਤਲਬ ਇਹੀ ਹੈ ਕਿ ਸਰਕਾਰਾਂ ਕੁਝ ਕਰਨੀਆਂ ਨਹੀਂ ਚਾਹੁੰਦੀਆਂ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਜੇ ਇੱਕ ਪਾਸੇ ਬਲਾਤਕਾਰੀ ਤੇ ਕਾਤਲ ਨੂੰ ਪਰੋਲ ਮਿਲ ਸਕਦੀ ਹੈ, ਤੇ ਇਹਨਾਂ ਨੇ ਤਾਂ ਕੋਈ ਐਡਾ ਵੱਡਾ ਉਹ ਕੀਤਾ ਨਹੀਂ, ਤੇ ਉਹਦੀ ਸਜ਼ਾ ਹੁਣ ਤੀਹ ਤੀਹ ਪੈਂਤੀ ਪੈਂਤੀ ਸਾਲ ਭੁਗਤ ਲਈ ਹੈ। ਇਸ ਤੋਂ ਜ਼ਿਆਦਾ ਹੋਰ ਕਿੰਨਾ ਕੁ ਧੱਕਾ ਉਹਨਾਂ ਦੇ ਨਾਲ ਹੋ ਸਕਦਾ? ਜੇਕਰ ਹੋਲੀ ਤੱਕ ਇਹਨਾਂ ਨੇ ਨਾ ਕੋਈ ਕੀਤਾ ਕਿ ਜਾਂ ਅਸੀਂ ਧਰਨਾ ਪੱਕਾ ਲਾਵਾਂਗੇ ਤੇ ਜਾਂ ਮੈਂ ਭੁੱਖ ਹੜਤਾਲ ਪਹਿਲਾਂ ਵਾਂਗੂ ਹੀ ਸ਼ੁਰੂ ਜਿਹੜੀ ਉਹ ਜ਼ਰੂਰ ਕਰ ਦਿਆਂਗਾ। ਮਨੋਹਰ ਲਾਲ ਖੱਟੜ ਨੇ ਜਿਹੜਾ ਅਨਾਉਂਸ ਕੀਤਾ ਕਿ ਅਸੀਂ ਜਿਹੜਾ ਉਹ ਦਸ ਦਿਨ ਦੀ ਉਹਦੀ ਜਿਹੜੀ ਪਰੋਲ ਹੋਰ ਵਧਾ ਦਿੰਨੇ। ਪਰੋਲ ਵਧਾਉਣ ਦਾ ਮਤਲਬ ਇਹ ਹੀ ਕਿ ਵੱਧ ਤੋਂ ਵੱਧ ਜਿਹੜਾ ਉਹ ਜਿਹੜਾ ਉਹਨਾਂ ਦਾ ਰਾਜਨੀਤਿਕ ਪ੍ਰਚਾਰ ਕਰ ਸਕੇ, ਆਪਣੇ ਡੇਰੇ ਦੀਆਂ ਵੋਟਾਂ ਉਹਨਾਂ ਨੂੰ ਜਿਹੜੀਆਂ ਪਵਾ ਸਕੇ। ਉਹਨੂੰ ਦੇਖੋ ਇਹਨਾਂ ਨੇ ਕਿਹੜੇ ਤਰੀਕੇ ਪਲਟਿਆ ਜੀ, ਉਹਦਾ ਜਿਹੜਾ ਅੰਦਰ ਆਚਰਣ ਜਿਹੜਾ ਬੜਾ ਵਧੀਆ ਆ। ਤੇ ਜੇਕਰ ਇਸ ਆਚਰਣ ਨੂੰ ਦੇਖਿਆ ਜਾਵੇ ਤਾਂ ਕੋਈ ਇੱਕ ਬੰਦੀ ਸਿੰਘ ਦੱਸ ਦੋ ਉਹਨੇ ਜੇਲ੍ਹ ਦੇ ਅੰਦਰ ਕੋਈ ਝਗੜਾ ਕੀਤਾ ਹੋਵੇ, ਕੋਈ ਫਸਾਦ ਕੀਤਾ ਹੋਵੇ, ਕੋਈ ਮਾੜਾ ਕੰਮ ਕੀਤਾ ਹੋਵੇ। ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ, ਜੇਲ੍ਹ 'ਚ ਲਿਆ ਗਿਆ, ਕਿੰਨੀਆਂ ਅੱਗਾਂ ਲਵਾਈਆਂ, ਕਿੰਨੀਆਂ ਗੱਡੀਆਂ ਸਾੜੀਆਂ, ਇਹਨੇ ਤੇ ਇੱਕ ਹਿਸਾਬ ਦਾ ਉਹ ਗਦਰ ਮਚਾ ਦਿੱਤਾ ਸੀ। ਉਸ ਚੀਜ਼ ਨੂੰ ਸਰਕਾਰਾਂ ਨੇ ਸਾਰਾ ਕੁਝ ਨਜ਼ਰਅੰਦਾਜ਼ ਕਰਤਾ ਹੈ।
ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਇੱਕ ਇਹੋ ਜਿਹਾ ਮੁੱਦਾ ਜਿਹੜਾ ਸ਼ਾਇਦ ਅੱਜ ਤੋਂ ਨਹੀਂ, ਬਹੁਤ ਦੇਰ ਤੋਂ ਇਹ ਮੁੱਦਾ ਐਵੇਂ ਹੀ ਚੱਲਦਾ ਆ ਰਿਹਾ। ਜਿਹੜੇ ਨਾਮ ਪਹਿਲਾਂ ਸੁਣੇ ਜਾ ਰਹੇ ਸੀ, ਉਹੀ ਨਾਮ ਅਜੇ ਤੱਕ ਉਸੇ ਤਰ੍ਹਾਂ ਸੁਣੇ ਜਾ ਰਹੇ ਨੇ, ਸੁਣਾਏ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ। ਪਰ ਅੱਜ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਇਸ ਮਾਮਲੇ ਦੇ ਨਾਲ ਬੜੇ ਚਿਰ ਤੋਂ ਜਾਣੂ ਨੇ, ਇਸ ਮਾਮਲੇ ਦੇ ਵਿੱਚ ਗੁੱਝੇ ਰਹੇ ਨੇ ਔਰ ਲਗਾਤਾਰ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਹੱਕ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਇੱਥੋਂ ਤੱਕ ਕਿ ਭੁੱਖ ਹੜਤਾਲ ਦੇ ਉੱਤੇ ਵੀ ਬੈਠ ਚੁੱਕੇ ਨੇ ਔਰ ਕਾਫੀ ਦੇਰ ਤੱਕ ਭੁੱਖ ਹੜਤਾਲ ਉਹਨਾਂ ਨੇ ਕੀਤੀ ਹੈ ਇਸ ਮੁੱਦੇ ਦੇ ਉੱਤੇ। ਪਰ ਤਾਂ ਵੀ ਅਜੇ ਤੱਕ ਇਹ ਮੁੱਦੇ ਇਸੇ ਤਰ੍ਹਾਂ ਬਰਕਰਾਰ ਨੇ। ਲੰਘੇ ਸਮੇਂ ਤੋਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦਾ ਮੁੱਦਾ ਕਾਫੀ ਤੀਵਰਤਾ ਫੜਦਾ ਨਜ਼ਰ ਆ ਰਿਹਾ ਸੀ ਤੇ ਉਸੇ ਮਾਮਲੇ ਦੇ ਵਿੱਚ ਅੱਜ ਅਸੀਂ ਇਕਬਾਲ ਸਿੰਘ ਜੀ, ਜਿਹੜੇ ਕਿ ਫਰਾਂਸ ਤੋਂ ਆਏ ਨੇ, ਉਹਨਾਂ ਦੇ ਨਾਲ ਅੱਜ ਬੈਠੇ ਹਾਂ। ਇਕਬਾਲ ਸਿੰਘ ਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਭੁੱਖ ਹੜਤਾਲ ਕਰ ਚੁੱਕੇ ਨੇ ਔਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਸੀਐਮ ਆਫਿਸ ਦੇ ਵੱਲੋਂ ਉਹਨਾਂ ਨੂੰ ਚਿੱਠੀਆਂ ਆਈਆਂ ਸੀ। ਖਾਸ ਕਰਕੇ arvind kejriwal ਦੇ ਵੱਲੋਂ ਉਹਨਾਂ ਨੂੰ ਇਹ ਦਾਅਵਾ ਕੀਤਾ ਗਿਆ ਸੀ, ਉਹਨਾਂ ਨਾਲ ਪ੍ਰੋਮਿਸ ਕੀਤਾ ਗਿਆ ਸੀ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ ਔਰ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਆ ਉਹ ਯਕੀਨੀ ਬਣਾਈ ਜਾਵੇਗੀ, ਖਾਸ ਕਰਕੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ। ਅੱਜ ਇਕਬਾਲ ਸਿੰਘ ਜੀ ਦੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਅੱਜ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਆ ਕੇ ਉਹਨਾਂ ਨੂੰ ਪ੍ਰੈਸ ਕਾਨਫਰੰਸ ਦੁਬਾਰਾ ਇਸੇ ਮਾਮਲੇ ਦੇ ਉੱਤੇ ਕਰਨ ਦੀ ਲੋੜ ਕਿਉਂ ਪੈ ਗਈ ਹੈ ਔਰ ਇਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ? ਇਕਬਾਲ ਸਿੰਘ ਜੀ, ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਇੱਥੇ ਪਹੁੰਚੇ ਹੋ, ਸਾਡੀ ਆਵਾਜ਼ ਨੂੰ ਤੁਹਾਡੇ ਆਪਣੇ ਮਾਧਿਅਮ ਦੇ ਰਾਹੀਂ ਦੁਨੀਆ ਤੱਕ ਪਹੁੰਚਾਉਣ ਦੀ ਜਿਹੜੀ ਤੁਸੀਂ ਕੋਸ਼ਿਸ਼ ਕੀਤੀ ਹੈ, ਇਸ ਬਦਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਰਹੀ ਗੱਲ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹੋ ਹੀ ਸੀ ਕਿ ਜਿਹੜੀ ਸਾਡੀ ਆਵਾਜ਼ ਇੰਨੀ ਦੇਰ ਦੇ ਕੇਜਰੀਵਾਲ ਨੇ ਸਾਡੀ ਦਬਾਈ ਹੋਈ ਹੈ, ਆਪਣੇ ਲਿਖਤੀ ਸਮਝੌਤੇ ਕਰਨ ਦੇ ਬਾਵਜੂਦ ਵੀ ਉਹ ਟੱਸ ਤੋਂ ਮਸ ਨਹੀਂ ਹੋਇਆ, ਤੇ ਅੱਜ ਅਸੀਂ ਉਹਨੂੰ ਚੇਤਾ ਕਰਵਾਉਣ ਆਏ ਹਾਂ। ਵੈਸੇ ਤਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਇਹਦੇ ਉੱਪਰ ਕੰਮ ਕਰ ਰਹੀਆਂ ਨੇ, ਲੇਕਿਨ ਮੈਂ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਸੀ, ਇਹ ਸਾਨੂੰ ਦੋ ਹਜ਼ਾਰ ਚੌਦਾਂ 'ਚ ਸ਼ੁਰੂ ਕੀਤਾ ਸੀ ਔਰ ਸ਼ੁਰੂ ਵੀ ਉਸ ਜਗ੍ਹਾ 'ਤੇ ਕੀਤਾ ਕਿ ਜੋ ਭਾਰਤ ਦੀ ਜਿਹੜੀ ਹੈ ਬਹੁਤ ਮੇਨ ਜਗ੍ਹਾ ਹੈ ਜੰਤਰ ਮੰਤਰ, ਜਿੱਥੇ ਕਿ ਆਮ ਦੁਨੀਆ ਦੇ ਕਿਸੇ ਭਾਰਤ ਦੇ ਕਿਸੇ ਵੀ ਕੋਨੇ ਤੋਂ ਜਦੋਂ ਕੋਈ ਸ਼ਖਸ ਨੂੰ ਕੋਈ ਪ੍ਰੋਬਲਮ ਪੈਂਦੀ ਹੈ, ਉੱਥੇ ਜਾ ਕੇ ਭੁੱਖ ਹੜਤਾਲ ਰੱਖਦੇ ਨੇ। ਤੇ ਉਦੋਂ ਜਿਹੜਾ ਮੈਂ ਬਹੁਤ ਜ਼ਿਆਦਾ ਹਾਈਲਾਈਟ ਮੈਨੂੰ ਅਖਬਾਰਾਂ ਨੇ ਕੀਤਾ ਸੀ ਔਰ ਇਸੇ ਕਰਕੇ ਹੀ ਕੇਜਰੀਵਾਲ ਨੇ ਜਿਹੜਾ ਇਹ ਸਮਝੌਤਾ ਕੀਤਾ ਸੀ, ਕਿਉਂਕਿ ਅਸੀਂ ਉਹਦੇ ਧੁਰ ਉਹਦੀ ਰਾਜਧਾਨੀ ਦੇ ਵਿੱਚ ਬੈਠੇ ਸੀ। ਲੇਕਿਨ ਇਸ ਦੇ ਬਾਵਜੂਦ ਹੀ ਭੁੱਖ ਹੜਤਾਲ ਤਾਂ ਉਹਨੇ ਸਤਵੰਜਾ ਦਿਨ ਬਾਅਦ ਤੁੜਵਾ ਲਈ ਸੀ, ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਗੂਗਲ ਦੇ ਉੱਪਰ ਸਾਰਾ ਕੁਝ ਸਬੂਤ ਹੈਗੇ ਨੇ, ਬਹੁਤਾ ਦੱਸਣ ਦੀ ਲੋੜ ਨਹੀਂ। ਜੇ ਕਿਸੇ ਨੂੰ ਵੀ ਕੋਈ ਸ਼ੱਕ ਹੋਵੇ, ਜਿਹੜਾ ਜਿਹੜਾ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੀ ਆਵਾਜ਼ ਨੂੰ ਸੁਣਦਾ ਹੈ, ਤੁਹਾਡਾ ਪ੍ਰੋਗਰਾਮ ਦੇਖਣ ਤੋਂ ਬਾਅਦ ਜੇਕਰ ਕਿਸੇ ਨੂੰ ਵੀ ਲੋੜ ਪਵੇ ਤਾਂ ਗੂਗਲ ਤੇ ਜਾ ਕੇ ਹੰਗਰ ਸਟ੍ਰਾਈਕ ਆਫ ਭਾਈ ਇਕਬਾਲ ਸਿੰਘ ਉਹ ਚੈੱਕ ਕਰ ਸਕਦਾ ਹੈ, ਚਾਹੇ ਤੁਹਾਡੇ ਪ੍ਰਬੰਧਕ ਹੋਣ ਚਾਹੇ ਦਰਸ਼ਕ ਹੋਣ। ਸੋ ਸਤਵੰਜਾ ਦਿਨ ਸਾਨੂੰ, ਜਿਸ ਦਿਨ ਮੇਰੇ ਤਰਵੰਜਾ ਦਿਨ ਹੋ ਗਏ ਸੀ, ਉਸ ਦਿਨ ਮੇਰੇ ਕੋਲ ਉਹ ਦਿੱਲੀ ਸਰਕਾਰ ਦੇ ਦੋ ਐਮ ਐਲ ਏ ਤੇ ਨਾਲ ਪੀਰ ਮੁਹੰਮਦ ਤੇ ਇੱਕ ਸਤਕਾਰ ਕਮੇਟੀ ਜਿਹੜੀ ਹੈ ਬਣੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ, ਉਹਨਾਂ ਦਾ ਜਿਹੜਾ ਮੁਖੀ ਨੇ ਮੇਰੇ ਖਿਆਲ ਹੈ ਕਰਨਾਲ ਦੇ ਲਾਗੇ ਉਹਨਾਂ ਦਾ ਡੇਰਾ, ਉਹ ਸੰਤ ਵੀ ਉੱਥੇ ਹੀ ਸਨ। ਉਹਨਾਂ ਦੀ ਹਾਜ਼ਰੀ 'ਚ ਜੂਸ ਪਿਆ ਕੇ ਇਹਨਾਂ ਨੇ ਜਿਹੜੇ ਦੋ ਲੈਟਰ ਪਹਿਲਾਂ ਮੈਨੂੰ ਇਸ਼ੂ ਕੀਤੇ। ਉਸ ਮੇਰੇ ਕੋਲ ਜਰਨੈਲ ਸਿੰਘ ਜਿਹੜੇ ਤਿਲਕ ਨਗਰ ਤੋਂ ਐਮ ਐਲ ਏ ਨੇ aam aadmi party ਦੇ, ਇੱਕ ਜਗਦੀਪ ਸਿੰਘ ਜਿਹੜੇ ਹਰੀਨਗਰ ਤੋਂ ਐਮ ਐਲ ਏ ਨੇ, ਉਹਨਾਂ ਦੇ ਨਾਲ ਇੱਕ ਐਮ ਐਲ ਏ ਹੋਰ ਸੀ, ਉਹਦਾ ਮੈਨੂੰ ਨਾਮ ਯਾਦ ਨਹੀਂ ਰਿਹਾ ਹੁਣ।
ਕਿਹੜੇ ਮੰਤਰੀ ਕਿਹੜੇ ਮੰਤਰੀ ਆਏ ਸੀ ਤੁਹਾਡੇ?
ਉਹ ਉਹ ਮੇਰਾ ਖਿਆਲ ਉੱਧਰੋਂ ਜਮਨਾ ਪਾਰ ਤੋਂ ਸੀ ਉਹ, ਹਾਂਜੀ। ਤੇ ਉਹਨਾਂ ਨੇ ਮੈਨੂੰ ਆਹ ਜਿਹੜੇ ਲੈਟਰ ਤੁਹਾਨੂੰ ਮੈਂ ਦਿਖਾ ਰਿਹਾ, ਆਹ ਦੇਖੋ, ਇਹ ਕੇਜਰੀਵਾਲ ਜੀ ਦਾ ਲੈਟਰ ਆ। ਇੱਕ ਲੈਟਰ ਜਿਹੜਾ ਆ ਉਹ ਦੂਜਾ ਜਿਹੜਾ ਉਹਨਾਂ ਦਾ ਮੰਤਰੀ ਆ ਸਤਿੰਦਰ ਜੈਨ, ਇਹ ਦੋ ਲੈਟਰ ਜਿਹੜੇ ਉਹਨਾਂ ਨੇ ਸਾਨੂੰ ਉਸ ਟਾਈਮ ਦਿੱਤੇ ਸੀ। ਤੇ ਮੈਨੂੰ ਉਦੋਂ ਇਹ ਲੱਗਾ ਸੀ ਕਿ ਜਿਹੜੇ ਬੰਦੇ, ਜਿਹੜੀ ਸਰਕਾਰ ਲਿਖਤੀ ਸਮਝੌਤਾ ਕਰ ਰਹੀ, ਇਸ ਤੋਂ ਪਹਿਲਾਂ ਵੀ ਕਈ ਵਾਰੀ ਧਰਨੇ ਚੱਕੇ ਗਏ, ਭੁੱਖ ਹੜਤਾਲਾਂ ਤੋੜੀਆਂ ਗਈਆਂ ਤੇ ਲੀਡਰ ਜਿਹੜੇ ਜ਼ਬਾਨੀ ਕਮਾਨੀ ਜਿਹੜਾ ਉਹ ਅਨਾਉਂਸ ਕਰਕੇ ਚਲੇ ਜਾਂਦੇ ਨੇ। ਤੇ ਮੈਨੂੰ ਪਤਾ ਸੀ ਇਸ ਗੱਲ ਦਾ ਤੇ ਮੈਂ ਜ਼ੋਰ ਦਿੱਤਾ ਸੀ ਕਿ ਮੈਨੂੰ ਲਿਖਤੀ ਸਮਝੌਤਾ ਕੀਤਾ ਜਾਵੇ। ਤੇ ਮੇਰਾ ਖਿਆਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਲਿਖਤੀ ਸਮਝੌਤਾ ਕਰਨ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਬਣੀ। ਜੇ ਉਹ ਲਿਖਤੀ ਸਮਝੌਤਾ ਨਾ ਕਰਦੇ ਤਾਂ ਸ਼ਾਇਦ ਮੈਂ ਭੁੱਖ ਹੜਤਾਲ ਨਾ ਤੋੜਦਾ। ਸੋ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਸਿਰਫ ਇੰਨੀ ਕੁ ਸਾਡੀ ਗੱਲ ਹੈ ਕਿ ਜਿਹੜੀਆਂ ਉਸ ਟਾਈਮ ਸਾਡੀਆਂ ਚਾਰ ਮੰਗਾਂ ਸੀ, ਜਿਨ੍ਹਾਂ 'ਚ ਬੰਦੀ ਸਿੰਘਾਂ ਦੀ ਰਿਹਾਈ, ਫਾਸਟ ਟਰੈਕ ਕੋਰਟ ਬਣਾ ਕੇ ਜਿਹੜੇ ਦਿੱਲੀ ਨਸਲਕੁਸ਼ੀ ਦੇ ਜਿਹੜੇ ਦੋਸ਼ੀ ਸਨ, ਕੁਝ ਉਹਨਾਂ ਦੇ ਉੱਪਰ ਇੱਕ ਦੋ ਬੰਦਿਆਂ ਦੇ ਤਿੰਨਾਂ ਤੇ ਕੇਸ ਚੱਲ ਰਹੇ ਨੇ, ਸ਼ਾਇਦ ਇੱਕ ਦੋ ਬੰਦਾ ਅੰਦਰ ਜੇਲ੍ਹ 'ਚ ਵੀ ਆ, ਜਿਹੜੇ ਬਾਕੀ ਬਹੁਤ ਸਾਰੇ ਬੰਦੇ ਨੇ, ਕਿਉਂਕਿ ਉਦੋਂ ਬਹੁਤ ਵੱਡਾ ਨਰਸੰਹਾਰ ਹੋਇਆ ਸੀ ਦਿੱਲੀ ਦੇ, ਛੋਟੀ ਗੱਲ ਨਹੀਂ ਸੀ। ਸੋ ਜਿਹੜੇ ਰਹਿੰਦੇ ਨੇ ਉਹਨਾਂ ਤੇ ਕੇਸ ਚਲਾ ਕੇ ਉਹ ਜਿਹੜਾ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਵੇ, ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ ਤੇ ਖਾਸ ਕਰਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਆ ਜਿਹੜਾ, ਉਹਨੂੰ ਜਿਹੜਾ ਫੌਰੀ ਤੌਰ ਤੇ ਜਿਹੜਾ ਰਿਹਾ ਕੀਤਾ ਜਾਵੇ, ਕਿਉਂਕਿ ਕੋਈ ਵੀ ਬੰਦਾ ਮਾਨਸਿਕ ਤੌਰ ਤੇ ਜਦੋਂ ਪਰੇਸ਼ਾਨ ਹੁੰਦਾ, ਉਹਨੂੰ ਡਾਕਟਰਾਂ ਨੇ ਡਿਕਲੇਅਰ ਵੀ ਕੀਤਾ ਹੋਵੇ, ਉਹ ਦਵਾਈਆਂ ਦੇ ਸਿਰ ਤੇ ਹੀ ਜ਼ਿੰਦਗੀ ਆਪਣੀ ਕੱਟਦਾ ਹੋਵੇ, ਉਹਨੂੰ ਆਪਣੇ ਆਪ ਦਾ ਵੀ ਪਤਾ ਨਾ ਹੋਵੇ, ਤੇ ਇਹੋ ਜਿਹੇ ਬਿਮਾਰ ਬੰਦੇ ਨੂੰ ਦੁਨੀਆ ਦੇ ਕਿਸੇ ਵੀ ਦੇਸ਼ ਦੀ ਜੇਲ੍ਹ ਦੇ ਵਿੱਚ ਜਾਂ ਦੁਨੀਆ ਦੇ ਕਿਸੇ ਵੀ ਕਾਨੂੰਨ ਦੇ ਤਹਿਤ ਉਹਨੂੰ ਜਿਹੜਾ ਜੇਲ੍ਹ 'ਚ ਨਹੀਂ ਰੱਖਿਆ ਜਾ ਸਕਦਾ। ਤੇ ਜਿਹੜੀ ਆ ਹੁਣ ਇਹਨਾਂ ਨੇ ਇੱਕ ਪਾਸੇ ਕੇਜਰੀਵਾਲ ਨੇ ਉਦੋਂ ਤੇ ਸਾਡੇ ਨਾਲ ਸਮਝੌਤਾ ਕੀਤਾ, ਹੁਣ ਕਹਿੰਦਾ ਜੀ ਕੇਂਦਰ ਸਰਕਾਰ ਦੇ ਦਬਾਅ 'ਚ ਇੱਕ ਨਹੀਂ ਹੋ ਰਿਹਾ। ਤੇ ਮੈਨੂੰ ਸਮਝ ਨਹੀਂ ਲੱਗ ਲਈ ਕਿ ਜਿਹੜਾ ਰਿਵਿਊ ਕਮੇਟੀ ਬਣਾਈ ਹੈ, ਸੱਤ ਮੈਂਬਰੀ ਕਮੇਟੀ ਜਿਹੜੀ ਸੀ ਜਿਹਨੇ ਫੈਸਲਾ ਕਰਨਾ ਹੁੰਦਾ, ਹਰ ਸਾਲ ਉਹ ਕਮੇਟੀ ਬੈਠਦੀ ਹੈ, ਉਹ 'ਚ ਪੰਜ ਮੈਂਬਰ ਇਹਨਾਂ ਦੇ ਖੁਦ ਆਪਣੇ ਹੋਣ ਤੇ ਦੋ ਬੰਦੇ ਜਿਹੜੇ ਦੂਜੇ ਹੋਣ, ਤੇ ਕਿਵੇਂ ਨਹੀਂ ਇਹ ਕਰ ਸਕਦੇ ਫੈਸਲਾ? ਸਾਰਾ ਕੁਝ ਕਰ ਸਕਦੇ ਨੇ, ਸਿਰਫ ਇੱਕ ਰਾਜਨੀਤਿਕ ਚਾਲ ਇਹਨਾਂ ਦੀਆਂ ਵੋਟਾਂ ਦਾ ਮਸਲਾ ਹੈ। ਜਾਂ
ਤੁਸੀਂ ਤੁਸੀਂ ਦੱਸਿਆ ਕਿ ਪੰਜ ਮੈਂਬਰ ਇਹਨਾਂ ਦੇ ਆਪਣੇ ਨੇ, ਪਰ ਜਦੋਂ aam aadmi party ਤੋਂ ਕਾਨਫਰੰਸ ਕੀਤੀ ਜਾਂਦੀ ਹੈ, ਉਹਨਾਂ ਦਾ ਦਾਅਵਾ ਕੀਤਾ ਜਾਂਦਾ ਹੈ ਕਿ ਛੇ ਮੈਂਬਰ ਬੀਜੇਪੀ ਦੇ ਨੇ ਜਿਹੜੇ ਉਧਰੋਂ ਲਗਾਏ ਗਏ ਨੇ, ਸਿਰਫ ਇੱਕ ਮੈਂਬਰ ਸਾਡਾ ਆ। ਛੇ ਦੀ ਰੇਸ਼ੋ ਦਿੱਤੀ ਗਈ ਹੈ।
ਨਹੀਂ ਜੀ, ਨਹੀਂ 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 ਨਹੀਂ, ਤੁਸੀਂ ਪੂਰੀ ਡਿਟੇਲ ਪੜ੍ਹੋ। ਪੰਜ ਬੰਦੇ ਜਿਹੜੇ ਇਹਨਾਂ ਦੇ ਆ, ਕਿਉਂਕਿ ਦਿੱਲੀ ਦੀ ਜਿਹੜੀ ਇਹ ਤਿਹਾੜ ਜੇਲ੍ਹ ਹੈ ਉਹ ਦਿੱਲੀ ਸਰਕਾਰ ਦੇ ਅੰਡਰ ਹੁੰਦੀ ਹੈ, ਕੇਂਦਰ ਸਰਕਾਰ ਦੇ ਅੰਡਰ ਤੇ ਆਉਂਦੀ ਨਹੀਂ ਉਹ। ਉਸ 'ਚ ਬੀਜੇਪੀ ਦੇ ਮੈਂਬਰ ਕਿੱਦਾਂ ਬੈਠ ਜਾਣਗੇ? ਜਿਹੜੀ ਰਿਵਿਊ ਕਮੇਟੀ ਉਹ ਸਰਕਾਰ ਦੀ ਬਣਦੀ ਹਮੇਸ਼ਾ ਹੀ, ਤੇ ਸਰਕਾਰ ਉਹ ਹੁੰਦੀ ਹੈ ਜਿਹੜੀ ਮੌਜੂਦਾ ਸਰਕਾਰ ਹੋਵੇ। ਜਿਹੜੀਆਂ ਸਾਬਕਾ ਸਰਕਾਰਾਂ ਹੁੰਦੀਆਂ ਨੇ ਉਹਨਾਂ ਦੇ ਬੰਦੇ ਤਾਂ ਵਿੱਚ ਹੁੰਦੇ ਹੀ ਨਹੀਂ।
ਲੰਘੇ ਲੰਘੇ ਕੁਝ ਦਿਨਾਂ ਦੇ ਵਿੱਚ ਨਾ aam aadmi party ਦੇ ਸਪੋਕਸਪਰਸਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਹਨਾਂ ਦਾ ਸਾਫ਼ ਦਾਅਵਾ ਹੈ ਕਿ ਲੈਫਟੀਨੈਂਟ ਗਵਰਨਰ ਦੇ ਵੱਲੋਂ ਛੇ ਲੋਕ ਅਪਾਇੰਟ ਕੀਤੇ ਗਏ ਨੇ ਜਿਹੜੇ ਕਿ ਇਸ ਰਿਵਿਊ ਕਮੇਟੀ ਦਾ ਹਿੱਸਾ ਨੇ, ਤਾਂ ਦੂਜੇ ਪਾਸੇ ਦਿੱਲੀ ਸਰਕਾਰ ਦੇ ਵੱਲੋਂ ਸਿਰਫ ਇੱਕੋ ਹੀ ਨੁਮਾਇੰਦਾ ਜਿਹੜਾ ਇਸ 'ਚ ਰੱਖਿਆ ਗਿਆ।
ਦਿੱਲੀ ਸਰਕਾਰ ਦਾ ਇੱਕੋ ਹੀ ਨੁਮਾਇੰਦਾ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਇੱਕ ਸੈਂਟਰ ਸਰਕਾਰ ਦਾ ਨੁਮਾਇੰਦਾ, ਇੱਕ ਦਿੱਲੀ ਜਿਹੜੀ ਪੁਲਿਸ ਹੈ ਉਹਦਾ ਨੁਮਾਇੰਦਾ, ਬਾਕੀ ਪੰਜ ਮੈਂਬਰ ਇਹਨਾਂ ਦੇ ਨੇ।
ਅੱਛਾ,
ਸੱਤ ਮੈਂਬਰ ਜਿਹੜੇ ਹੁੰਦੇ ਨੇ ਰਿਵਿਊ ਕਮੇਟੀ ਦੇ, ਉਹਦੇ ਵਿੱਚ ਕੇਜਰੀਵਾਲ ਪਤਾ ਨਹੀਂ ਕਿਸੇ ਦੂਜੀ ਮਤਲਬ ਸੈਂਟਰ ਸਰਕਾਰ ਦੇ ਦਬਾਅ 'ਚ ਜਾਂ ਕਿਸੇ ਏਜੰਸੀ ਦੇ ਦਬਾਅ 'ਚ ਕਿਉਂ ਕਰ ਰਿਹਾ, ਇਹ ਤਾਂ ਕੇਜਰੀਵਾਲ ਜਾਣੇ। ਪਰ ਅਸੀਂ ਉਹਨੂੰ ਇਹ ਕਹਿਣਾ ਚਾਹੁੰਦਾ, ਜੇਕਰ ਉਹਨੇ ਲਿਖਤੀ ਸਮਝੌਤਾ ਕਰਕੇ ਉਹ 'ਤੇ ਅਮਲ ਨਹੀਂ ਸੀ ਕਰਨਾ ਤੇ ਫਿਰ ਲਿਖਤੀ ਸਮਝੌਤਾ ਉਹਨੂੰ ਦੇਣ ਦੀ ਲੋੜ ਕੀ ਸੀ? ਪੰਜਾਬ ਦੇ ਵਿੱਚ ਵੀ ਤੇ ਇਹੋ ਕੁਝ ਕੀਤਾ, ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਵਾਅਦਿਆਂ ਦੇ ਉੱਪਰ ਨਾ ਪੰਜਾਬ 'ਚ ਚੱਲ ਰਹੇ ਨੇ ਨਾ ਦਿੱਲੀ ਤੇ। ਇਹਦਾ ਜਿੰਦਾ ਜਾਗਦਾ ਸਬੂਤ ਮੈਂ ਤੁਹਾਨੂੰ ਪੇਸ਼ ਕਰ ਰਿਹਾ।
ਇਕਬਾਲ ਸਿੰਘ ਜੀ, ਇੱਕ ਜਿਹੜੀ ਚਿੱਠੀ ਜਿਹੜੀ ਸੀਐਮ ਆਫਿਸ ਤੋਂ ਤੁਹਾਨੂੰ ਮਿਲੀ ਹੋਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਇੱਕ ਚੀਜ਼ ਲਿਖੀ ਗਈ ਸੀਗੀ ਕਿ ਇਹ ਜਿਹੜਾ ਮਸਲਾ ਹੈਗਾ ਇਹ ਬਹੁਤ ਜ਼ਿਆਦਾ ਸੰਗੀਨ ਹੈਗਾ, ਬਹੁਤ ਗੰਭੀਰ ਹੈਗਾ ਤੇ ਇਸ ਉੱਤੇ ਵੱਖ-ਵੱਖ ਸਟੇਜਸ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈਗੀ ਹੈ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹ ਵਿਚਾਰ ਵੱਖ-ਵੱਖ ਸਟੇਜਸ ਤੱਕ ਕਰ ਸਕੀਏ ਔਰ ਤੁਹਾਡੇ ਜਿਹੜੇ ਅਮਲ ਨੇ ਉਹ ਲਿਆ ਸਕੀਏ, ਪਰ ਉਹ ਸ਼ਾਇਦ ਨਹੀਂ ਲਿਆਂਦੇ ਜਾ ਸਕੇ ਜਾਂ ਫਿਰ ਸਟੇਜਸ ਤੇ ਕੰਮ ਨਹੀਂ ਕੀਤਾ ਜਾ ਸਕਿਆ।
ਜੀ ਦੇਖੋ ਜੀ, ਜੇ ਮੈਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਦਵਿੰਦਰਪਾਲ ਸਿੰਘ ਭੁੱਲਰ ਨੂੰ ਅਸੀਂ ਫੌਰੀ ਰਿਹਾਅ ਕਰਾਂਗੇ, ਫਾਸਟ ਟਰੈਕ ਕੋਰਟ ਵੀ ਜਿਹੜੀ ਇੱਕ ਮਹੀਨੇ 'ਚ ਬਣਾਵਾਂਗੇ ਤੇ ਬੰਦੀ ਸਿੰਘਾਂ ਦੇ ਰਿਹਾਈ ਦੇ ਉੱਪਰ ਅਸੀਂ ਸਾਰੀਆਂ ਸਟੇਜਾਂ ਦੇ ਸਟੇਟਾਂ ਦੇ ਨਾਲ ਜਿੱਥੇ ਜਿੱਥੇ ਵੀ ਹੈਗੇ ਨੇ ਉਹ ਮਸਲਾ ਜਿਹੜਾ ਉਠਾ ਕੇ ਆਪਾਂ ਉਹਨੂੰ ਹੱਲ ਕਰਾਂਗੇ। ਲੇਕਿਨ ਅੱਜ ਨੌਂ ਸਾਲ ਬੀਤ ਗਏ ਨੇ, ਕਿੰਨਾ ਕੁ ਸਮਾਂ ਸਰਕਾਰਾਂ ਨੂੰ ਚਾਹੀਦਾ? ਇੱਕ ਦਿਨ ਹੁੰਦਾ, ਦੋ ਦਿਨ ਹੁੰਦੇ, ਇੱਕ ਸਾਲ ਹੋ ਗਿਆ, ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਏ, ਨੌਂ ਸਾਲ ਤਾਂ ਨਹੀਂ ਚਾਹੀਦੇ ਵਿਚਾਰਾਂ ਕਰਨ ਲਈ। ਇਸ ਦਾ ਮਤਲਬ ਜਿਹੜਾ ਮਤਲਬ ਸਿੱਧੇ ਤੇ ਸਿੱਧੇ ਮਤਲਬ ਇਹੀ ਹੈ ਕਿ ਸਰਕਾਰਾਂ ਕੁਝ ਕਰਨੀਆਂ ਨਹੀਂ ਚਾਹੁੰਦੀਆਂ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ।
ਜਿੰਨਾ ਕੁ ਸਮਾਂ ਤੁਹਾਨੂੰ ਇਸ ਚਿੱਠੀ ਦੇ ਵਿੱਚ arvind kejriwal ਪੁੱਛ ਮੰਗਦੇ ਨੇ ਤੁਹਾਡੇ ਕੋਲੋਂ ਜਾਂ ਕਹਿੰਦੇ ਨੇ ਕਿ ਮੈਂ ਕੋਸ਼ਿਸ਼ ਕਰਾਂਗਾ, ਇਹ ਕੋਸ਼ਿਸ਼ਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਕਿੰਨੇ ਦਹਾਕਿਆਂ ਤੋਂ ਕਰਦੇ ਆ ਰਹੇ ਨੇ। ਲਗਾਤਾਰ ਇਹੀ ਗੱਲ ਕੀਤੀ ਜਾਂਦੀ ਹੈ ਕਿ ਅਸੀਂ ਬਾਹਰ ਕਢਵਾਵਾਂਗੇ, ਅਸੀਂ ਕਰਕੇ ਦਿਖਾਵਾਂਗੇ, ਪਰ ਅਜੇ ਤੱਕ ਤਰੀਕਾਂ ਹੀ ਨਹੀਂ ਪੈ ਰਹੀਆਂ, ਅਜੇ ਤੱਕ ਚਿੱਠੀਆਂ ਦੇ ਜਵਾਬ ਹੀ ਨਹੀਂ ਆ ਰਹੇ ਉਹਨਾਂ ਕੋਲੋਂ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਕੱਲਾ ਮੈਂ ਨਹੀਂ ਹੈਗਾ, ਬਹੁਤ ਸਾਰੀਆਂ ਜਥੇਬੰਦੀਆਂ ਇਸ ਕੰਮ ਦੇ ਵਿੱਚ ਲੱਗੀਆਂ ਨੇ। ਕਹਿੰਦੇ ਫੂਈ ਫੂਈ ਕਰਕੇ ਤਲਾਅ ਭਰਦਾ ਹੈ। ਜਿੰਨਾ ਜ਼ਿਆਦਾ ਪ੍ਰੈਸ਼ਰ ਪਊਗਾ ਉਨਾ ਹੀ ਸ਼ਾਇਦ ਅਸੀਂ ਇਸ ਦੇ ਵਿੱਚ ਕਾਮਯਾਬੀ ਸਾਨੂੰ ਮਿਲੇ। ਤੇ ਹੁਣ ਮੇਰਾ ਖਿਆਲ ਕਾਮਯਾਬੀ ਕੋਈ ਬਹੁਤੀ ਜ਼ਿਆਦਾ ਦੂਰ ਨਹੀਂ। ਇਸ ਵੇਲੇ ਇਲੈਕਸ਼ਨਾਂ ਆ ਰਹੀਆਂ ਨੇ, ਜੇ ਇਲੈਕਸ਼ਨਾਂ ਦੇ ਵਿੱਚ ਅਸੀਂ ਜਿਹੜਾ ਇਹ ਦਬਾਅ ਪਾ ਜਾਈਏ ਸਹੀ ਤਰੀਕੇ ਦੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਤਰੀਕੇ ਦੇ ਨਾਲ, ਜਿਵੇਂ ਉਹ ਅਪਾਇੰਟਮੈਂਟ ਵੀ ਲੈ ਰਹੇ ਨੇ ਉਹਦੇ ਕੋਲੋਂ, ਆਪਣੇ ਕੋਲੋਂ ਹੋਮ ਮਿਨਿਸਟਰ ਕੋਲੋਂ, ਤੇ ਉਹ ਦੇਖੀਏ ਕੀ ਕਰਦੇ ਨੇ। ਵੈਸੇ ਤਾਂ ਹੋਮ ਮਿਨਿਸਟਰ ਨੇ ਪਿੱਛੇ ਕਹਿ ਦਿੱਤਾ ਸੀ, ਲੋਕ ਸਭਾ 'ਚ ਉਹਨੇ ਬਿਆਨ ਦਿੱਤਾ ਸੀ ਵੀ ਜਦੋਂ ਤੱਕ ਗੁਨਾਹ ਕਰਨ ਵਾਲਾ ਮਾਫੀ ਨਹੀਂ ਮੰਗਦਾ ਉਹਨੂੰ ਪਹਿਲਾਂ ਮਾਫੀ ਮੰਗਣੀ ਚਾਹੀਦੀ ਹੈ। ਤੇ ਮੇਰੇ ਖਿਆਲ 'ਚ ਮਾਫੀ ਤੇ ਤਾਂ ਮੰਗੀ ਜਾਵੇ ਜੇ ਉਹਨਾਂ ਨੇ ਕੋਈ ਇਹੋ ਜਿਹਾ, ਜੇ ਇੱਕ ਪਾਸੇ ਬਲਾਤਕਾਰੀ ਤੇ ਕਾਤਲ ਨੂੰ ਪਰੋਲ ਮਿਲ ਸਕਦੀ ਹੈ ਤੇ ਇਹਨਾਂ ਨੇ ਤਾਂ ਕੋਈ ਐਡਾ ਵੱਡਾ ਉਹ ਕੀਤਾ ਨਹੀਂ। ਜਿਨ੍ਹਾਂ ਨੇ ਸਾਡੀ ਸਿੱਖ ਕੌਮ ਦੇ ਨਾਲ ਧੱਕਾ ਕੀਤਾ ਸੀ ਉਹ ਆਪਣਾ ਇੱਕ ਰਿਵੈਂਜ ਸੀ, ਇੱਕ ਰਿਵੈਂਜ ਸੀ, ਉਹ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਂ ਉਸ ਤੋਂ ਬਿਨਾਂ ਉਹਨਾਂ ਦਾ ਕੋਈ ਜੁਰਮ ਤੇ ਉਹਦੀ ਸਜ਼ਾ ਹੁਣ ਤੀਹ ਤੀਹ ਪੈਂਤੀ ਪੈਂਤੀ ਸਾਲ ਭੁਗਤ ਲਈ ਹੈ। ਇਸ ਤੋਂ ਜ਼ਿਆਦਾ ਹੋਰ ਕਿੰਨਾ ਕੁ ਧੱਕਾ ਉਹਨਾਂ ਦੇ ਨਾਲ ਹੋ ਸਕਦਾ ਔਰ ਕਿੰਨੀ ਕੁ ਦੇਰ ਉਹਨਾਂ ਨੂੰ ਜੇਲ੍ਹ 'ਚ ਰੱਖ ਸਕਦੇ? ਇਹ ਤਾਂ ਸ਼ਰੇਆਮ ਜਿਹੜਾ ਸੈਂਟਰ ਸਰਕਾਰ ਵੱਲੋਂ ਜਿਹੜੀ ਉਹ ਇੱਕ ਜਿਹੜੀ ਉਹਨਾਂ ਨੇ ਕਿਹਾ ਵੀ ਮਾਫੀ ਮੰਗਣੀ ਚਾਹੀਦੀ ਹੈ, ਮਾਫੀ ਮਾਫੀਨਾਮਾ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੇ ਕਈ ਵਾਰੀ ਉਹਨਾਂ ਨੂੰ ਕਿਹਾ ਕਿ ਜੇਕਰ ਉਹ ਨਹੀਂ ਮੰਗਦੇ ਉਹਨਾਂ ਦੀ ਜਗ੍ਹਾ ਅਸੀਂ ਮੰਗਦੇ। ਸ਼੍ਰੋਮਣੀ ਕਮੇਟੀ ਤੋਂ ਉੱਪਰ ਤਾਂ ਕੋਈ ਨਹੀਂ। ਸ਼੍ਰੋਮਣੀ ਕਮੇਟੀ ਨੇ ਵੀ ਕਿਹਾ ਕਿ ਜੋ ਤੁਸੀਂ ਕਹਿੰਦੇ ਅਸੀਂ ਕਰਨ ਨੂੰ ਤਿਆਰ ਹਾਂ, ਲੇਕਿਨ ਸਾਡੇ ਜਿਹੜੇ ਸਿੰਘ ਰਿਹਾ ਕੀਤੇ ਜਾਣ।
ਇਹ ਹਰ ਵਾਰ ਇਦਾਂ ਹੀ ਹੁੰਦਾ ਆ ਜਦੋਂ ਵੀ ਇਲੈਕਸ਼ਨਸ ਦਾ ਮਾਹੌਲ ਹੁੰਦਾ। ਮੈਂ ਇਹ ਕੋਈ ਗੱਲ ਨਵੀਂ ਨਹੀਂ, ਨਾ ਸਾਡੇ ਲਈ ਨਾ ਤੁਹਾਡੇ ਲਈ। ਜਦੋਂ ਵੀ ਇਦਾਂ ਦੀ ਚੀਜ਼ ਹੁੰਦੀ ਹੈ, ਜਦੋਂ ਵੀ ਇਲੈਕਸ਼ਨਸ ਆਉਂਦੀਆਂ ਨੇ, ਉਦੋਂ ਹੀ ਇਹ ਚੀਜ਼ ਤੀਵਰ ਹੁੰਦੀ ਹੈ। ਸਾਰੇ ਸਾਲ ਵਿੱਚ ਪੰਜ ਸਾਲ ਲੰਘ ਜਾਂਦੇ ਨੇ, ਕਦੀ ਇਹ ਸੋਚਿਆ ਨਹੀਂ ਜਾਂਦਾ ਕਿ ਬੰਦੀ ਸਿੰਘ ਬਾਹਰ ਕੱਢ ਲਏ ਜਾਣ, ਕਦੀ ਇਹ ਸੋਚਿਆ ਨਹੀਂ ਜਾਂਦਾ ਕਿ ਕੁਝ ਅਮਲ ਕੀਤਾ ਜਾਵੇ। ਸਰਕਾਰਾਂ ਫਿਰ ਉਸ ਵੇਲੇ ਸੌਂ ਜਾਂਦੀਆਂ ਨੇ ਜਿਹੜੀਆਂ ਪੁਰਾਣੀਆਂ ਵੀ ਰਹੀਆਂ ਨੇ।
ਦੇਖੋ ਜੀ, ਸਰਕਾਰਾਂ ਦਾ ਤੇ ਮੈਨੂੰ ਪਤਾ ਕੋਈ ਨਹੀਂ, ਹੁਣ ਮੈਂ ਵੀ ਲਾਸਟ ਸਟੇਜ ਦੇ ਉੱਪਰ ਸਤਾਹਠ ਸਾਲ ਮੇਰੀ ਉਮਰ ਹੋ ਚੁੱਕੀ ਹੈ, ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਜੇਕਰ ਹੋਲੀ ਤੱਕ ਇਹਨਾਂ ਨੇ ਨਾ ਕੋਈ ਕੀਤਾ ਤੇ ਮੈਂ ਆਪਣੇ ਵੱਲੋਂ ਜਿਹੜਾ ਹੈ ਜਿਹੜਾ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜਾਂ ਅਸੀਂ ਧਰਨਾ ਪੱਕਾ ਲਾਵਾਂਗੇ ਤੇ ਜਾਂ ਮੈਂ ਭੁੱਖ ਹੜਤਾਲ ਪਹਿਲਾਂ ਵਾਂਗੂ ਹੀ ਸ਼ੁਰੂ ਜਿਹੜੀ ਉਹ ਜ਼ਰੂਰ ਕਰ ਦਿਆਂਗਾ।
ਇਹ ਉਹੀ ਇਹ ਉਸੇ ਤਰ੍ਹਾਂ ਦਿੱਲੀ ਵਾਂਗ ਜਿਵੇਂ ਦਿੱਲੀ ਜਾ ਕੇ ਕੀਤਾ ਜਾਵੇ।
ਵੈਸੇ ਹੋ ਸਕਦਾ ਉਸ ਦਾ ਆਪਾਂ ਦਿੱਲੀ ਸ਼ੁਰੂ ਕਰ ਦਈਏ, ਪਰ ਇਹ ਕਰਾਂਗੇ ਜ਼ਰੂਰ, ਕਰਾਂਗੇ ਵੀ ਉੱਥੇ ਜਿੱਥੇ ਕੇਜਰੀਵਾਲ ਦੀ ਸਰਕਾਰ ਹੋਵੇਗੀ, ਕਿਉਂਕਿ ਸਾਡੀ ਲੜਾਈ ਕੇਜਰੀਵਾਲ ਨਾਲ ਸੀ। ਕੇਜਰੀਵਾਲ ਵਿੱਚ ਸਾਡੇ ਜਿਹੜਾ ਉਹ ਆਇਆ ਸੀ ਇਸ ਕੰਮ 'ਚ, ਕੇਜਰੀਵਾਲ ਕੇਜਰੀਵਾਲ ਜੇਕਰ ਨਹੀਂ ਸੀ ਕਰ ਸਕਦਾ ਤਾਂ ਉਦੋਂ ਇਨਵੋਲਵ ਨਾ ਹੁੰਦਾ।
ਵੈਸੇ ਹੈਰਾਨੀ ਦੀ ਗੱਲ ਹੈ ਇਕਬਾਲ ਸਿੰਘ ਜੀ, ਤੁਸੀਂ ਗੱਲ ਕਰ ਰਹੇ ਹੋ ਬੰਦੀ ਸਿੰਘਾਂ ਦੀ ਤੇ ਅੱਜ ਖਬਰ ਆਉਂਦੀ ਹੈ ਕਿ ਸੌਦਾ ਸਾਧ ਦੀ ਪੈਰੋਲ ਦੇ ਵਿੱਚ ਦਸ ਦਿਨ ਦਾ ਹੋਰ ਇਜ਼ਾਫਾ ਹੋ ਗਿਆ।
ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਆ ਕਿ ਉਹਨਾਂ ਨੇ ਛੱਬੀ ਜਿਹੜਾ ਗਣਤੰਤਰ ਦਿਵਸ ਲੰਘ ਕੇ ਗਿਆ, ਉਹਦੇ ਵਿੱਚ ਮਨੋਹਰ ਲਾਲ ਖੱਟੜ ਨੇ ਜਿਹੜਾ ਅਨਾਉਂਸ ਕੀਤਾ ਕਿ ਅਸੀਂ ਜਿਹੜਾ ਉਹ ਦਸ ਦਿਨ ਦੀ ਉਹਦੀ ਜਿਹੜੀ ਪਰੋਲ ਹੋਰ ਵਧਾ ਦਿੰਦੇ। ਪਰੋਲ ਵਧਾਉਣ ਦਾ ਮਤਲਬ ਇਹ ਹੀ ਕਿ ਵੱਧ ਤੋਂ ਵੱਧ ਜਿਹੜਾ ਉਹ ਜਿਹੜਾ ਉਹਨਾਂ ਦਾ ਰਾਜਨੀਤਿਕ ਪ੍ਰਚਾਰ ਕਰ ਸਕੇ, ਆਪਣੇ ਡੇਰੇ ਦੀਆਂ ਵੋਟਾਂ ਉਹਨਾਂ ਨੂੰ ਜਿਹੜੀਆਂ ਪਵਾ ਸਕੇ, ਹੋਰ ਕੋਈ ਇਹਦੇ 'ਚ ਨਹੀਂ ਹੈ। ਦੂਜੇ ਪਾਸੇ ਜਿਹੜੇ ਜੱਜਾਂ ਦਾ ਫੈਸਲਾ ਹੈ ਉਹਨੂੰ ਦੇਖੋ ਇਹਨਾਂ ਨੇ ਕਿਹੜੇ ਤਰੀਕੇ ਪਲਟਿਆ ਜੀ, ਉਹਦਾ ਜਿਹੜਾ ਅੰਦਰ ਆਚਰਣ ਜਿਹੜਾ ਬੜਾ ਵਧੀਆ ਆ। ਤੇ ਜੇਕਰ ਇਸ ਆਚਰਣ ਨੂੰ ਦੇਖਿਆ ਜਾਵੇ ਤਾਂ ਕੋਈ ਇੱਕ ਬੰਦੀ ਸਿੰਘ ਦੱਸ ਦਿਓ ਉਹਨੇ ਜੇਲ੍ਹ ਦੇ ਅੰਦਰ ਕੋਈ ਝਗੜਾ ਕੀਤਾ ਹੋਵੇ, ਕੋਈ ਫਸਾਦ ਕੀਤਾ ਹੋਵੇ, ਕੋਈ ਮਾੜਾ ਕੰਮ ਕੀਤਾ ਹੋਵੇ, ਉਹਨਾਂ ਦਾ ਆਚਰਣ ਤੇ ਇਹਦੇ ਨਾਲ ਕਿਧਰੇ ਉੱਤੇ ਆ। ਇਹਨੇ ਤੇ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ, ਜੇਲ੍ਹ 'ਚ ਲਿਆ ਗਿਆ, ਕਿੰਨੀਆਂ ਅੱਗਾਂ ਲਵਾਈਆਂ, ਕਿੰਨੀਆਂ ਗੱਡੀਆਂ ਸਾੜੀਆਂ, ਇਹਨੇ ਤੇ ਇੱਕ ਹਿਸਾਬ ਦਾ ਉਹ ਗਦਰ ਮਚਾ ਦਿੱਤਾ ਸੀ। ਉਸ ਚੀਜ਼ ਨੂੰ ਸਰਕਾਰਾਂ ਨੇ ਸਾਰਾ ਕੁਝ ਨਜ਼ਰਅੰਦਾਜ਼ ਕਰਤਾ ਤੇ ਜਿਹੜੇ ਬੰਦੇ ਆਪਣੇ ਆਪ ਬਿਲਕੁਲ ਸ਼ੇਰਾਂ ਵਾਂਗੂ ਗ੍ਰਿਫਤਾਰ ਹੋਏ ਨੇ ਉਹਨਾਂ ਦੇ ਉੱਪਰ ਕੋਈ ਗੌਰ ਨਹੀਂ ਹੋ ਰਿਹਾ।
ਫਿਰ ਅੰਤ ਦੇ ਵਿੱਚ ਹੁਣ ਇਹ ਚੇਤਾਵਨੀ ਹੈ ਕਿਹਨੂੰ, ਇਹ ਕੇਂਦਰ ਨੂੰ ਹੈ ਜਾਂ ਫਿਰ ਦਿੱਲੀ ਦੀ ਸਰਕਾਰ ਨੂੰ?
ਦੇਖੀ ਜੀ, ਮੇਰੇ ਵੱਲੋਂ ਤੇ ਜਿਹੜੀ ਚੇਤਾਵਨੀ ਹੈ, ਮੇਰੇ ਮੇਰੇ ਨਾਲ ਵਾਅਦਾ ਕੀਤਾ ਦਿੱਲੀ ਸਰਕਾਰ, ਜਿਹੜੀ ਦਿੱਲੀ ਸਟੇਟ ਦੀ ਸਰਕਾਰ ਹੈ, ਮੇਰੀ ਲੜਾਈ ਹੁਣ ਉਹਨਾਂ ਦੇ ਨਾਲ ਹੈ।
ਉਹ ਆਪਣੇ ਵਾਅਦੇ ਪੂਰੇ ਕਰਾਉਣ, ਭਾਵੇਂ ਉਹ ਕੇਂਦਰ ਕੋਲੋਂ ਪੂਰੇ ਕਰਵਾਉਣ ਚਾਹੇ ਉਹ ਆਪ ਕਰਨ, ਉਹ ਵਾਅਦੇ ਪੂਰੇ ਕਰਵਾਉਣ, ਨਹੀਂ ਤੇ ਅਸੀਂ ਹੋਲੀ ਤੋਂ ਬਾਅਦ ਸੰਘਰਸ਼ ਜਿਹੜਾ ਹੋਰ ਜਿਹੜਾ ਤੇਜ਼ ਕਰ ਦਿਆਂਗੇ।
ਠੀਕ ਹੈ, ਬਿਲਕੁਲ। ਇਹ ਆਖਰੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ ਉਹ ਹੁਣ ਪੂਰੇ ਕੀਤੇ ਜਾਣ, ਨਹੀਂ ਤਾਂ ਫਿਰ ਸੰਘਰਸ਼ ਤੇਜ਼ ਹੋਵੇਗਾ, ਨਹੀਂ ਤਾਂ ਫਿਰ ਧਰਨਾ ਪ੍ਰਦਰਸ਼ਨ ਹੋਵੇਗਾ। ਇਕਬਾਲ ਸਿੰਘ ਜੀ ਖਾਸ ਕਰਕੇ ਫਰਾਂਸ ਤੋਂ ਆਏ ਨੇ ਔਰ ਇਹ ਚੇਤਾਵਨੀ ਦਿੱਤੀ ਹੈ। ਜੋ ਵੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.